ਅੱਜ ਅਸੀਂ ਐਸਐਸਪੀ ਸਾਹਿਬ ਪਟਿਆਲਾ ਨੂੰ ਮਿਲਣ ਆਏ ਸੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਡੈਪੂਟੇਸ਼ਨ ਦੇ ਤੌਰ ਤੇ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੋਂ, ਖਨੌਰੀ ਬਾਰਡਰ ਦੇ ਉੱਤੋਂ ਸਰਕਾਰ ਦੀ ਧੱਕੇਸ਼ਾਹੀ ਦੇ ਜ਼ੋਰ ਦੇ ਨਾਲ ਮੋਰਚੇ ਸਾਡੇ ਖਦੇੜੇ ਗਏ ਆ। ਉਹਨਾਂ ਦਾ ਜਿੰਨਾ ਸਮਾਨ ਸਾਡਾ ਚੋਰੀ ਹੋਇਆ, ਜਿੰਨੀਆਂ ਟਰਾਲੀਆਂ ਚੋਰੀ ਹੋਈਆਂ, ਪਾਣੀ ਵਾਲੀਆਂ ਟੈਂਕੀਆਂ ਤੇ ਕਰੋੜਾਂ ਦਾ ਹੋਰ ਤਕਰੀਬਨ ਸਮਾਨ ਉਹਦੇ ਵਿੱਚ, ਪੱਖੇ, ਕੂਲਰ ਏਸੀ ਜਿਹੜੇ ਘਰ ਬਣਾਏ ਹੋਏ ਸੀ, ਤਾਂ ਅਸੀਂ ਲਗਾਤਾਰ ਉਸ ਸਮਾਨ ਦੀ ਭਾਲ ਦੇ ਵਿੱਚ ਆਪ ਲੱਗੇ ਹੋਏ ਹਾਂ, ਕਿਉਂਕਿ ਪ੍ਰਸ਼ਾਸਨ ਵੱਲੋਂ ਸਾਨੂੰ ਕਿਤੇ ਵੀ ਸਮਾਨ ਕੋਈ ਸਾਡਾ ਉਹ ਟਰਾਲੀਆਂ ਹੋਈਆਂ ਜਾਂ ਕੋਈ ਵੀ ਪਾਣੀ ਵਾਲਾ ਟੈਂਕ ਹੈ, ਉਹ ਬਰਾਮਦ ਨਹੀਂ ਕਰਵਾਏ ਗਏ। ਤੇ ਉਹ ਅਸੀਂ ਆਪਦੀ ਕੋਸ਼ਿਸ਼ ਦੇ ਨਾਲ, ਸਾਡੇ ਕਿਸਾਨਾਂ ਦੀ ਆਪਦੀ ਤਹਿਕੀਕਾਤ ਦੇ ਨਾਲ ਉਹ ਸਮਾਨ ਭਾਲੇ ਹੈ, ਟਰਾਲੀਆਂ ਲੱਭੀਆਂ। ਤੇ ਹੁਣ ਮੌਕੇ ਤੇ ਪਿਛਲੀ ਲੰਘੀ ਬਾਈ ਤਰੀਕ ਦੇ ਲਗਭਗ ਅਸੀਂ ਉਹ ਦੋ ਟਰਾਲੀਆਂ ਜਿਹੜੀਆਂ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ, ਜਿਹੜੀ ਨਾਭੇ ਦੀ ਨਗਰ ਕੌਂਸਲ ਦੀ ਪ੍ਰਧਾਨ ਹੈ ਸੁਜਾਤਾ ਚਾਵਲਾ, ਉਹਦੇ ਘਰ ਵਾਲਾ ਹੈ ਪੰਕਜ ਪੱਪੂ, ਜਿਹੜਾ ਕੋਈ ਵੈਲਡਿੰਗ ਦਾ ਉਹਦਾ ਆਪਦਾ ਕੰਮ ਹੈਗਾ, ਉਹਦੀ ਵਰਕਸ਼ਾਪ ਦੇ ਵਿੱਚੋਂ ਪ੍ਰਾਪਤ ਕੀਤੀਆਂ, ਪੂਰੀ ਸ਼ਨਾਖਤ ਦੇ ਨਾਲ ਕੀਤੀਆਂ। ਅਸੀਂ ਜਿਸ ਵੀਰ ਦੀ ਉਹ ਟਰਾਲੀ ਸੀ ਉਹਦੀ ਨਿਸ਼ਾਨਦੇਹੀ ਕਰਵਾਈ ਹੈ ਤੇ ਉਹਨੇ ਆਪਣੀ ਟਰਾਲੀ ਦੀ ਉਹ ਸ਼ਨਾਖਤ ਕੀਤੀ ਹੈ, ਤੇ ਸਾਡੇ ਸੂਬਾ ਆਗੂਆਂ ਨੇ, ਸਾਡੀ ਬਲਾਕ ਦੀ ਟੀਮ ਨੇ, ਨਾਭੇ ਦੀ ਨੇ ਉਹਦੀ ਸ਼ਨਾਖਤ ਕਰਕੇ ਉਹ ਸਾਡੀ ਜਿਹੜੀ ਟਰਾਲੀ ਆ ਅਸੀਂ ਕਲੀਅਰ ਕਰਕੇ ਪ੍ਰਸ਼ਾਸਨ ਦੇ ਹਾਜ਼ਰੀ ਦੇ ਵਿੱਚ, ਨਾਭਾ ਕੋਤਵਾਲੀ ਐਸਐਚਓ ਦੀ ਹਾਜ਼ਰੀ ਦੇ ਵਿੱਚ ਉਹ ਸਮਾਨ ਉਹਦੀ ਵਰਕਸ਼ਾਪ ਦੇ ਵਿੱਚੋਂ ਅਸੀਂ ਬਰਾਮਦ ਕਰਵਾਇਆ ਹੈਗਾ। ਤੇ ਅਗਲਾ ਸਾਡਾ ਉਹਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇਹ ਮੰਗ ਸਾਡੀ ਹੈਗੀ ਸੀ ਕਿ ਉਹ ਤੇ ਤੁਰੰਤ ਕਾਰਵਾਈ ਕੀਤੀ ਜਾਵੇ, ਐਫ ਆਰ ਆਈ ਦਰਜ ਕਰਕੇ ਉਹਨੂੰ ਜਲਦ ਤੋਂ ਜਲਦ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਕੀਤਾ ਜਾਵੇ। ਕਿਉਂ? ਕਿਉਂਕਿ ਜਿੱਡਾ ਵੱਡਾ ਨੁਕਸਾਨ ਮੋਰਚੇ ਦਾ ਹੋਇਆ ਤਾਂ ਉੱਥੇ ਮੌਕੇ ਦੇ ਸਰਕਾਰ ਦੇ ਵਿੱਚ ਰਹਿਣ ਵਾਲੇ ਲੋਕ ਨਜਾਇਜ਼ ਪਾਵਰਾਂ ਦਾ ਇਸਤੇਮਾਲ ਕਰਕੇ ਤੇ ਲੋਕਾਂ ਦੀ ਸੇਵਾ ਕਰਨ ਵਾਲੀ ਆਮ ਆਦਮੀ ਦੀ ਸਰਕਾਰ ਆ ਜਿਹੜੀ ਆਮ ਲੋਕਾਂ ਨੂੰ ਲੁੱਟ ਕੇ ਸਮਾਨ ਚੋਰੀ ਕਰਕੇ ਉਹਨੇ ਆਪਣੀ ਵਰਕਸ਼ਾਪ ਦੇ ਵਿੱਚ ਖੁਰਦ-ਬੁਰਦ ਕੀਤਾ ਤੇ ਉਹ ਜਣੀ ਵੇਚਿਆ ਗਿਆ। ਉੱਥੋਂ ਸਾਨੂੰ ਉਹਨਾਂ ਦੇ ਟਾਇਰ ਤੇ ਲਿਫਟ ਵਾਲਾ ਜੈਕ, ਪਾਈਪ, ਉਹਦੀ ਡਹੀ, ਲਗਾਤਾਰ ਇਹ ਸਮਾਨ ਜਿਹੜਾ ਅਸੀਂ ਬਰਾਮਦ ਕੀਤਾ। ਤੇ ਉਹਦੇ ਵਿੱਚ ਇਹ ਹੈ ਕਿ ਨਾਲ ਜਿਹੜੇ ਨਗਰ ਕੌਂਸਲ ਵੱਲੋਂ ਟਰੈਕਟਰ ਭੇਜੇ ਗਏ ਆ, ਸ਼ੰਭੂ ਬਾਰਡਰ ਦੇ ਉੱਤੋਂ ਟਰਾਲੀਆਂ ਲਿਆਂਦੀਆਂ, ਨਾਲ ਉਹ ਸੁਜਾਤਾ ਚਾਵਲਾ ਉਹਦੇ ਵਿੱਚ ਓਡੀ ਦੋਸ਼ੀ ਹੈ ਜਿੱਡਾ ਕਿ ਪੱਪੂ ਆ, ਨਾਲ ਉਹ ਤੇ ਕਾਰਵਾਈ ਚਾਹੁੰਦੇ ਆ ਤੇ ਐਫ ਆਰ ਆਈ ਦਰਜ ਹੋਈ ਆ, ਮੈਂ ਤੁਹਾਨੂੰ ਕਾਪੀ ਵੀ ਦਿਖਾ ਦਿੰਦਾ। ਤੇ ਅਸੀਂ ਉਹਦੇ ਵਿੱਚ ਇਹ ਅੱਜ ਐਸਐਸਪੀ ਸਾਹਿਬ ਨੂੰ ਜਿਹੜਾ ਮਿਲੇ ਆ ਤੇ ਉਸ ਐਫ ਆਰ ਆਈ ਦੇ ਵਿੱਚ ਸਾਡੇ ਉਸ ਕਿਸਾਨ ਦਾ ਜਿਹਦੇ ਦੀ ਟਰਾਲੀ ਚੋਰੀ ਹੋਈ ਹੈ ਉਹਦੇ ਬਿਆਨਾਂ ਦੇ ਵਿੱਚ ਦਰਜ ਕਰਕੇ ਵਾਧਾ ਕਰਕੇ ਉਸ ਐਫ ਆਰ ਆਈ ਨੂੰ ਵਧਾਇਆ ਜਾਵੇ, ਵਾਧਾ ਕੀਤਾ ਜਾਵੇ ਤੇ ਤੁਰੰਤ ਉਹਦੀ ਗ੍ਰਿਫਤਾਰੀ ਕੀਤੀ ਜਾਵੇ। ਨਹੀਂ ਫਿਰ ਸਾਡੇ ਮਜ਼ਦੂਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇਹ ਤੇ ਕੋਈ ਵੱਡਾ ਐਕਸ਼ਨ ਅਸੀਂ ਜਲਦੀ ਲਵਾਂਗੇ, ਕਿਉਂਕਿ ਉਹਦਾ ਬਾਹਰ ਦਾ ਵੀ ਕੋਈ ਪਾਸਪੋਰਟ ਵੀ ਐਰਾ ਵਗੈਰਾ ਹੈਗਾ, ਕਿਤੇ ਉਹ ਪੋਲੀਟੀਕਲ ਪ੍ਰੈਸ਼ਰ ਦੇ ਮੁਤਾਬਕ ਲੰਘਣ ਦੀ ਕੋਸ਼ਿਸ਼ ਕਰੇ। ਅਸੀਂ ਚਾਹੁੰਦੇ ਹਾਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਕਿਸਾਨਾਂ ਦਾ ਸਮਾਨ ਸੀ ਜਿਹੜਾ ਚੋਰੀ ਕੀਤਾ ਬਰਾਮਦ ਹੋਇਆ। ਅਸੀਂ ਇਹ ਅਪੀਲ ਕਰਕੇ ਆਏ ਹਾਂ, ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਕੋਈ ਵੱਡਾ ਐਕਸ਼ਨ ਇਹ ਤੇ ਉਲੀਕਾਂਗੇ। ਧੰਨਵਾਦ।